ਆਮ ਆਦਮੀ ਪਾਰਟੀ ਸਿਆਸੀ ਦਿਵਾਲੀਆਪਨ ਦਾ ਸ਼ਿਕਾਰ ਹੋ ਚੁੱਕੀ ਹੈ। ਮਤਲਬ ਰਾਜਨੀਤੀ ਦਾ ਸਤਰ ਇੰਨਾ ਨੀਚੇ ਲਿਆਈ ਹੈ ਆਮ ਆਦਮੀ ਪਾਰਟੀ ਕਿ ਹੁਣ ਧੀਆਂ ਭੈਣਾਂ ਦੇ ਵਿਆਹ ਦੀਆਂ ਫੋਟੋਆਂ ਸ਼ੇਅਰ ਕਰਕੇ ਉਹਨਾਂ ਦੇ ਉੱਤੇ ਸਿਆਸਤ ਕੀਤੀ ਜਾ ਰਹੀ। ਮੈਂ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਲੀਡਰਾਂ ਨੂੰ ਪੁੱਛਣੀ ਚਾਹੁੰਦਾ ਕਿ ਮਾੜੀ ਮੋਟੀ ਜ਼ਮੀਰ ਜਿਉਂਦੀ ਹੈ, ਪੰਜਾਬੀਅਤ ਜਿਉਂਦੀ ਹੈ ਕਿ ਦਿੱਲੀ ਦੇ ਮਗਰ ਲੱਗ ਕੇ ਆਪਾਂ ਸਾਰੀ ਉਹ ਮਾਰਤੀ? ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਿਆਸੀ ਕੋਈ ਕਿੜ ਹੋ ਸਕਦੀ ਹੈ, ਪਰ ਕਿਸੇ ਧੀ ਦੀਆਂ ਵਿਆਹ ਦੀਆਂ ਫੋਟੋਆਂ ਨੂੰ ਵਾਇਰਲ ਕਰਨਾ, ਇਹ ਤਾਂ ਪੰਜਾਬੀਅਤ ਨਹੀਂ। ਧੀ ਤਾਂ ਦੁਸ਼ਮਣ ਦੀ ਵੀ ਹੋਵੇ, ਉਹਦੇ ਕਾਰਜ ਤੇ ਵੀ ਕਦੇ ਪੰਜਾਬੀ ਸਵਾਲ ਨਹੀਂ ਚੱਕਦੇ। ਤਾਂ ਇਹ ਕਿਹੜੀ ਰਾਜਨੀਤੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਰ ਰਹੀ? ਪਰ ਹਾਂ, ਦੂਜੇ ਪਾਸੇ ਮੇਰਾ ਇਹ ਸਵਾਲ ਹੈ, ਅਗਰ ਹਿੰਮਤ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਤੇ ਇਹਨਾਂ ਦੇ ਬੁਲਾਰੇ ਇਹ ਚੈਲੰਜ ਨੂੰ ਐਕਸੈਪਟ ਕਰਨ, ਕਿਉਂਕਿ ਜਿਹੜੇ ਗੈਂਗਸਟਰਾਂ ਦੀ ਗੱਲ ਕਰਨੀ ਚਾਹੁੰਦੇ ਨੇ, ਉਹ ਵਿਸ਼ੇ ਦੇ ਉੱਤੇ ਡਿਬੇਟ ਹੋਣੀ ਚਾਹੀਦੀ ਹੈ। ਤੇ ਜਦੋਂ ਗੈਂਗਸਟਰਾਂ ਦੇ ਵਿਸ਼ੇ ਤੇ ਡਿਬੇਟ ਹੋਊ, ਤਾਂ ਮੇਰੇ ਕੋਲੇ ਮਾਨਯੋਗ ਅਦਾਲਤਾਂ ਦੇ ਆ ਤਿੰਨ ਆਰਡਰ ਨੇ। ਇਹਨਾਂ ਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਆਰਡਰ ਹੈ, ਉਹ ਆਰਡਰ ਹੈ ਜਿਹੜਾ ਜੱਗੂ ਭਗਵਾਨਪੁਰੀਆ ਕੁਖਿਆਤ ਗੈਂਗਸਟਰ ਹੈ, ਉਹਨੂੰ ਮੋਹਾਲੀ ਦੀ ਕੋਰਟ ਚੋਂ ਆਮ ਆਦਮੀ ਪਾਰਟੀ ਨੇ ਇਹ ਕਹਿ ਕੇ ਬਰੀ ਕਰਾਤਾ, ਡਿਸਚਾਰਜ ਕਰਾਤਾ ਕਿ ਇਹਦੇ ਖਿਲਾਫ ਸਾਡੇ ਕੋਲ ਕੋਈ ਸਬੂਤ ਨਹੀਂ, ਇਹਨੂੰ ਛੱਡ ਦਿੱਤਾ ਜਾਵੇ। ਤਾਂ ਕੀ ਹੁਣ ਆਮ ਆਦਮੀ ਪਾਰਟੀ, ਮੁੱਖ ਮੰਤਰੀ ਸਾਹਿਬ, ਇਹਨਾਂ ਦੇ ਬੁਲਾਰੇ ਮੇਰਾ ਚੈਲੰਜ ਕਬੂਲ ਕਰਕੇ ਲੋਕਾਂ ਨੂੰ ਆ ਕੇ ਦੱਸਣਗੇ ਕਿ ਕਿਹੜੀ ਰਿਸ਼ਤੇਦਾਰੀ ਤਹਿਤ ਇਹ ਗੈਂਗਸਟਰ ਨੂੰ ਤੁਸੀਂ ਮੋਹਾਲੀ ਦੀ ਕੋਰਟ ਚੋਂ ਬਰੀ ਕਰਾਇਆ? ਮਤਲਬ ਸਵਾਲ ਸ਼੍ਰੋਮਣੀ ਅਕਾਲੀ ਦਲ ਤੇ, ਤੇ ਆਮ ਆਦਮੀ ਪਾਰਟੀ ਲੁਕਵੇਂ ਢੰਗ ਨਾਲ ਹੱਥ ਮਿਲਾ ਰਹੀ ਹੈ ਗੈਂਗਸਟਰਾਂ ਦੇ ਨਾਲ। ਔਰ ਦੂਸਰਾ, ਅਗਰ ਡਿਬੇਟ ਕਰਨੀ ਹੈ ਤਾਂ ਆਓ ਡਿਬੇਟ ਕਰੀਏ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਦੇ ਥਾਣੇ 'ਚ ਕਿਹਦੇ ਕਹਿਣ ਤੇ ਹੋਈ? ਕਿਉਂਕਿ ਆਮ ਆਦਮੀ ਪਾਰਟੀ ਤਾਂ ਪਹਿਲਾਂ ਮੁੱਕਰ ਹੀ ਗਈ ਸੀ। ਮੁੱਖ ਮੰਤਰੀ ਸਾਹਿਬ ਮੁੱਕਰੇ, ਡੀਜੀਪੀ ਸਾਹਿਬ ਨੂੰ ਧੱਕੇ ਨਾਲ ਮੁਕਰਾਤਾ ਕਿ ਨਾ ਜੀ, ਪੰਜਾਬ 'ਚ ਨਹੀਂ ਹੋਈ। ਤੇ ਇਸ ਹਾਈ ਕੋਰਟ ਦੇ ਆਰਡਰ ਨੇ ਇਹ ਕਲੀਅਰ ਕਰਤਾ, ਕਿਉਂਕਿ ਐਸਆਈਟੀ ਬਣਾਈ ਹਾਈ ਕੋਰਟ ਨੇ, ਹਾਈ ਕੋਰਟ ਨੇ ਬਿਲਕੁਲ ਸਪਸ਼ਟ ਕਰਤਾ ਕਿ ਇਹ ਪੰਜਾਬ ਦੀ ਜੇਲ੍ਹ ਦੇ ਵਿੱਚ ਹੋਈ ਹੈ। ਆਓ ਕਰੀਏ ਬਹਿਸ ਕਿ ਕਿਹਨਾਂ ਦੀ ਮਿਲੀ ਭੁਗਤ ਹੈ, ਕਿਹੜੇ ਪੋਲੀਟੀਕਲ ਬੰਦੇ ਇਹਦੇ 'ਚ ਇਨਵੋਲਵਡ ਨੇ। ਤੇ ਤੀਸਰਾ, ਜਿਹੜਾ 3 ਦਿਨ ਪਹਿਲਾਂ ਰਾਣਾ ਬਲਾਚੌਰੀਏ ਦੇ ਕਤਲ ਕੇਸ ਜਿਹੜਾ ਸੀ, ਜਿਹੜਾ ਮਾਨਯੋਗ ਹਾਈ ਕੋਰਟ 'ਚ ਸੁਣਵਾਈ ਹੋਈ ਹੈ, ਉਹਦੇ 'ਚ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਬੜੇ ਸਪਸ਼ਟ ਤੌਰ ਤੇ ਕਿਹਾ ਕਿ ਕਾਤਲਾਂ ਨੂੰ ਫੜਨ ਦੇ ਲਈ ਪੰਜਾਬ ਪੁਲਿਸ ਕੁਝ ਨਹੀਂ ਕਰ ਰਹੀ, ਕਾਤਲਾਂ ਨੂੰ ਬਚਾਇਆ ਜਾ ਰਿਹਾ ਹੈ, ਕੋਈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨਹੀਂ, ਸਭ ਕੁਝ ਖਤਮ ਹੋ ਚੁੱਕਿਆ ਹੈ। ਇਹ ਗੱਲਾਂ ਦੇ ਉੱਤੇ ਬਹਿਸ ਹੋਣੀ ਚਾਹੀਦੀ ਹੈ। ਸੋ ਧੀਆਂ ਦੇ ਵਿਆਹਾਂ ਤੇ ਸਿਆਸਤ ਕਰਨ ਦੀ ਬਜਾਏ ਗੈਂਗਸਟਰਾਂ ਦੇ ਉੱਤੇ ਜੇ ਡਿਬੇਟ ਕਰਨੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਚੈਲੰਜ ਕਬੂਲ ਕਰੋ ਤੇ ਪੰਜਾਬ ਦੇ ਲੋਕਾਂ ਨੂੰ ਆ ਜਿਹੜੀਆਂ ਤਿੰਨ ਗੱਲਾਂ ਮੈਂ ਕਹੀਆਂ ਨੇ, ਇਹ ਤਿੰਨੇ ਆਰਡਰ ਮੈਂ ਮੀਡੀਆ ਨੂੰ ਵੀ ਸ਼ੇਅਰ ਕਰਨ ਲੱਗਿਆ, ਇਹ ਤਿੰਨੇ ਆਰਡਰ ਦੇ ਉੱਤੇ ਆ ਕੇ ਪੰਜਾਬੀਆਂ ਨੂੰ ਜਵਾਬ ਦਿਓ। ਆਮ ਆਦਮੀ ਪਾਰਟੀ ਸਿਆਸੀ ਦਿਵਾਲੀਆਪਨ ਦਾ ਸ਼ਿਕਾਰ ਹੋ ਚੁੱਕੀ ਹੈ। ਮਤਲਬ ਰਾਜਨੀਤੀ ਦਾ ਸਤਰ ਇੰਨਾ ਨੀਚੇ ਲਿਆਈ ਹੈ ਆਮ ਆਦਮੀ ਪਾਰਟੀ ਕਿ ਹੁਣ ਧੀਆਂ ਭੈਣਾਂ ਦੇ ਵਿਆਹ ਦੀਆਂ ਫੋਟੋਆਂ ਸ਼ੇਅਰ ਕਰਕੇ ਉਹਨਾਂ ਦੇ ਉੱਤੇ ਸਿਆਸਤ ਕੀਤੀ ਜਾ ਰਹੀ।
ਮੈਂ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਲੀਡਰਾਂ ਨੂੰ ਪੁੱਛਣੀ ਚਾਹੁੰਦਾ ਕਿ ਮਾੜੀ ਮੋਟੀ ਜ਼ਮੀਰ ਜਿਉਂਦੀ ਹੈ, ਪੰਜਾਬੀਅਤ ਜਿਉਂਦੀ ਹੈ ਕਿ ਦਿੱਲੀ ਦੇ ਮਗਰ ਲੱਗ ਕੇ ਆਪਾਂ ਸਾਰੀ ਉਹ ਮਾਰਤੀ? ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਿਆਸੀ ਕੋਈ ਕਿੜ ਹੋ ਸਕਦੀ ਹੈ, ਪਰ ਕਿਸੇ ਧੀ ਦੀਆਂ ਵਿਆਹ ਦੀਆਂ ਫੋਟੋਆਂ ਨੂੰ ਵਾਇਰਲ ਕਰਨਾ, ਇਹ ਤਾਂ ਪੰਜਾਬੀਅਤ ਨਹੀਂ। ਧੀ ਤਾਂ ਦੁਸ਼ਮਣ ਦੀ ਵੀ ਹੋਵੇ, ਉਹਦੇ ਕਾਰਜ ਤੇ ਵੀ ਕਦੇ ਪੰਜਾਬੀ ਸਵਾਲ ਨਹੀਂ ਚੱਕਦੇ। ਤਾਂ ਇਹ ਕਿਹੜੀ ਰਾਜਨੀਤੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਰ ਰਹੀ? ਪਰ ਹਾਂ, ਦੂਜੇ ਪਾਸੇ ਮੇਰਾ ਇਹ ਸਵਾਲ ਹੈ, ਅਗਰ ਹਿੰਮਤ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਤੇ ਇਹਨਾਂ ਦੇ ਬੁਲਾਰੇ ਇਹ ਚੈਲੰਜ ਨੂੰ ਐਕਸੈਪਟ ਕਰਨ, ਕਿਉਂਕਿ ਜਿਹੜੇ ਗੈਂਗਸਟਰਾਂ ਦੀ ਗੱਲ ਕਰਨੀ ਚਾਹੁੰਦੇ ਨੇ, ਉਹ ਵਿਸ਼ੇ ਦੇ ਉੱਤੇ ਡਿਬੇਟ ਹੋਣੀ ਚਾਹੀਦੀ ਹੈ। ਤੇ ਜਦੋਂ ਗੈਂਗਸਟਰਾਂ ਦੇ ਵਿਸ਼ੇ ਤੇ ਡਿਬੇਟ ਹੋਊ, ਤਾਂ ਮੇਰੇ ਕੋਲੇ ਮਾਨਯੋਗ ਅਦਾਲਤਾਂ ਦੇ ਆ ਤਿੰਨ ਆਰਡਰ ਨੇ। ਇਹਨਾਂ ਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਆਰਡਰ ਹੈ, ਉਹ ਆਰਡਰ ਹੈ ਜਿਹੜਾ ਜੱਗੂ ਭਗਵਾਨਪੁਰੀਆ ਕੁਖਿਆਤ ਗੈਂਗਸਟਰ ਹੈ, ਉਹਨੂੰ ਮੋਹਾਲੀ ਦੀ ਕੋਰਟ ਚੋਂ ਆਮ ਆਦਮੀ ਪਾਰਟੀ ਨੇ ਇਹ ਕਹਿ ਕੇ ਬਰੀ ਕਰਾਤਾ, ਡਿਸਚਾਰਜ ਕਰਾਤਾ ਕਿ ਇਹਦੇ ਖਿਲਾਫ ਸਾਡੇ ਕੋਲ ਕੋਈ ਸਬੂਤ ਨਹੀਂ, ਇਹਨੂੰ ਛੱਡ ਦਿੱਤਾ ਜਾਵੇ। ਤਾਂ ਕੀ ਹੁਣ ਆਮ ਆਦਮੀ ਪਾਰਟੀ, ਮੁੱਖ ਮੰਤਰੀ ਸਾਹਿਬ, ਇਹਨਾਂ ਦੇ ਬੁਲਾਰੇ ਮੇਰਾ ਚੈਲੰਜ ਕਬੂਲ ਕਰਕੇ ਲੋਕਾਂ ਨੂੰ ਆ ਕੇ ਦੱਸਣਗੇ ਕਿ ਕਿਹੜੀ ਰਿਸ਼ਤੇਦਾਰੀ ਤਹਿਤ ਇਹ ਗੈਂਗਸਟਰ ਨੂੰ ਤੁਸੀਂ ਮੋਹਾਲੀ ਦੀ ਕੋਰਟ ਚੋਂ ਬਰੀ ਕਰਾਇਆ? ਮਤਲਬ ਸਵਾਲ ਸ਼੍ਰੋਮਣੀ ਅਕਾਲੀ ਦਲ ਤੇ, ਤੇ ਆਮ ਆਦਮੀ ਪਾਰਟੀ ਲੁਕਵੇਂ ਢੰਗ ਨਾਲ ਹੱਥ ਮਿਲਾ ਰਹੀ ਹੈ ਗੈਂਗਸਟਰਾਂ ਦੇ ਨਾਲ। ਔਰ ਦੂਸਰਾ, ਅਗਰ ਡਿਬੇਟ ਕਰਨੀ ਹੈ ਤਾਂ ਆਓ ਡਿਬੇਟ ਕਰੀਏ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਦੇ ਥਾਣੇ 'ਚ ਕਿਹਦੇ ਕਹਿਣ ਤੇ ਹੋਈ? ਕਿਉਂਕਿ ਆਮ ਆਦਮੀ ਪਾਰਟੀ ਤਾਂ ਪਹਿਲਾਂ ਮੁੱਕਰ ਹੀ ਗਈ ਸੀ, ਮੁੱਖ ਮੰਤਰੀ ਸਾਹਿਬ ਮੁੱਕਰੇ, ਡੀਜੀਪੀ ਸਾਹਿਬ ਨੂੰ ਧੱਕੇ ਨਾਲ ਮੁਕਰਾਤਾ ਕਿ ਨਾ ਜੀ, ਪੰਜਾਬ 'ਚ ਨਹੀਂ ਹੋਈ। ਤੇ ਇਸ ਹਾਈ ਕੋਰਟ ਦੇ ਆਰਡਰ ਨੇ ਇਹ ਕਲੀਅਰ ਕਰਤਾ, ਕਿਉਂਕਿ ਐਸਆਈਟੀ ਬਣਾਈ ਹਾਈ ਕੋਰਟ ਨੇ, ਹਾਈ ਕੋਰਟ ਨੇ ਬਿਲਕੁਲ ਸਪਸ਼ਟ ਕਰਤਾ ਕਿ ਇਹ ਪੰਜਾਬ ਦੀ ਜੇਲ੍ਹ ਦੇ ਵਿੱਚ ਹੋਈ ਹੈ। ਆਓ ਕਰੀਏ ਬਹਿਸ ਕਿ ਕਿਹਨਾਂ ਦੀ ਮਿਲੀ ਭੁਗਤ ਹੈ, ਕਿਹੜੇ ਪੋਲੀਟੀਕਲ ਬੰਦੇ ਇਹਦੇ 'ਚ ਇਨਵੋਲਵਡ। ਤੇ ਤੀਸਰਾ, ਜਿਹੜਾ 3 ਦਿਨ ਪਹਿਲਾਂ ਰਾਣਾ ਬਲਾਚੌਰੀਏ ਦੇ ਕਤਲ ਕੇਸ ਜਿਹੜਾ ਸੀ, ਜਿਹੜਾ ਮਾਨਯੋਗ ਹਾਈ ਕੋਰਟ 'ਚ ਸੁਣਵਾਈ ਹੋਈ ਹੈ, ਉਹਦੇ 'ਚ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਬੜੇ ਸਪਸ਼ਟ ਤੌਰ ਤੇ ਕਿਹਾ ਕਿ ਕਾਤਲਾਂ ਨੂੰ ਫੜਨ ਦੇ ਲਈ ਪੰਜਾਬ ਪੁਲਿਸ ਕੁਝ ਨਹੀਂ ਕਰ ਰਹੀ, ਕਾਤਲਾਂ ਨੂੰ ਬਚਾਇਆ ਜਾ ਰਿਹਾ ਹੈ, ਕੋਈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨਹੀਂ, ਸਭ ਕੁਝ ਖਤਮ ਹੋ ਚੁੱਕਿਆ ਹੈ। ਇਹ ਗੱਲਾਂ ਦੇ ਉੱਤੇ ਬਹਿਸ ਹੋਣੀ ਚਾਹੀਦੀ ਹੈ। ਸੋ ਧੀਆਂ ਦੇ ਵਿਆਹਾਂ ਤੇ ਸਿਆਸਤ ਕਰਨ ਦੀ ਬਜਾਏ ਗੈਂਗਸਟਰਾਂ ਦੇ ਉੱਤੇ ਜੇ ਡਿਬੇਟ ਕਰਨੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਚੈਲੰਜ ਕਬੂਲ ਕਰੋ ਤੇ ਪੰਜਾਬ ਦੇ ਲੋਕਾਂ ਨੂੰ ਆ ਜਿਹੜੀਆਂ ਤਿੰਨ ਗੱਲਾਂ ਮੈਂ ਕਹੀਆਂ ਨੇ, ਇਹ ਤਿੰਨੇ ਆਰਡਰ ਮੈਂ ਮੀਡੀਆ ਨੂੰ ਵੀ ਸ਼ੇਅਰ ਕਰਨ ਲੱਗਿਆ, ਇਹ ਤਿੰਨੇ ਆਰਡਰ ਦੇ ਉੱਤੇ ਆ ਕੇ ਪੰਜਾਬੀਆਂ ਨੂੰ ਜਵਾਬ ਦਿਓ।